ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਵੀਡੀਓ ਸ਼ੁਰੂ ਕਰਨ ਲੱਗਿਆ ਜੀ। ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਅੱਜ ਹੈਗਾ ਜੀ ਗੁਰਪੁਰਬ, ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ। ਸਾਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਮੇਰੇ ਵੱਲੋਂ ਲੱਖ ਲੱਖ ਵਧਾਈਆਂ ਜੀ ਪ੍ਰਕਾਸ਼ ਪੁਰਬ ਦੀਆਂ। ਟਾਈਮ ਹੋ ਗਿਆ ਸਵੇਰ ਦਾ, 4:45 ਹੋ ਗਏ। ਚਾਹ ਆਪਣੀ ਬਣ ਗਈ ਤੇ ਮੈਂ ਲਾਉਂਦੀ ਸੀਗੀ ਦੀਵੇ ਤੇ ਦੀਪਮਾਲਾ ਆਪਾਂ ਲਾਤੀ, ਫਿਰ ਵੀਡੀਓ ਦਿਖਾਉਣੇ ਆਗੇ ਆਪਾਂ ਬਣਾ ਕੇ। ਲਾਹੀ ਨਹੀਂ ਸੀਗੀ ਦੀਪਮਾਲਾ ਆਪਣੀ ਜਿਹੜੀ ਲਾਈ ਪਈ ਆ, ਤੇ ਕਈ ਦਿਨ ਪਿਛਲੀ ਆਪਾਂ ਜਗਾਉਣੋਂ ਹਟ ਗਏ ਸੀ, ਅੱਜ ਆਪਾਂ ਜਗਾਤੀ। ਤੇ ਆਪਾਂ ਦੀਵੇ ਲਾ ਕੇ ਆਉਣੇ ਆਗੇ, ਦੀਵੇ ਲਾ ਕੇ ਆਉਣੇ ਆਪਾਂ ਮੇਨ ਗੇਟ 'ਚ ਬਾਹਰੇ ਦੋ ਦੀਵੇ ਲਾਵਾਂਗੇ ਬਸ। ਤੇ ਵੈਸੇ ਅੱਜ ਚੱਲਣਗੇ ਤਾਂ ਥੋੜਾ ਟਾਈਮ ਹੀ ਹਵਾ ਚੱਲੀ ਜਾਂਦੀ ਹੈ, ਕਿਉਂਕਿ ਮੌਸਮ ਕੱਲ੍ਹ ਦਾ ਬਹੁਤ ਖਰਾਬ ਹੈ। ਸ਼ਾਮ ਨੂੰ ਕਣੀਆਂ ਬਹੁਤ ਆਈਆਂ ਸੀਗੀਆਂ, ਛੜਾਕਾ ਜਿਹਾ ਪੂਰਾ ਆਇਆ ਸੀਗਾ ਮੀਂਹ ਦਾ। ਹਵਾ ਤਾਂ ਹਜੇ ਵੀ ਚੱਲੀ ਜਾਂਦੀ ਹੈਗੀ। ਤੇ ਠੰਡ ਬਹੁਤ ਹੋ ਗਈ ਤੇ ਸ਼ਾਲ ਦਬਾ ਤੇ ਰੱਬ ਨੇ। ਕੱਢ ਤਾਂ ਆਪਾਂ ਇੱਕ ਦਿਨ ਪਹਿਲਾਂ ਲਏ ਸੀਗੇ ਹੌਲੇ ਹੌਲੇ ਜਿਹੇ ਕੱਪੜੇ ਤੇ ਪਤਲੇ ਪਤਲੇ ਜਿਹੇ, ਤੇ ਅੱਜ ਫਿਰ ਲੈ ਲਿਆ ਉੱਪਰ। ਮੈਂ ਠੰਡ ਬਹੁਤ ਹੋਈ ਪਈ ਆ ਤੇ ਬਾਹਰ 'ਚ ਜਾ ਕੇ ਨਾ ਉੱਥੇ ਜਾ ਕੇ ਲਾਵਾਂਗੇ, ਫਿਰ ਜਾਂਦੇ ਜਾਂਦੇ ਬੁੱਝ ਜਾਣਗੇ ਦੀਵੇ। ਲਓ ਜੀ, ਆਪਾਂ ਲਾਉਣੇ ਆਂਗੇ ਬਾਹਰ 'ਚ ਦੀਵੇ ਹੁਣ। ਬਾਹਰ 'ਚ। ਮੱਝ ਨੂੰ ਆਇਆ ਹੋਇਆ ਛੇਤੀ ਮੈਨੂੰ ਚੋ ਲੈਣ ਚੰਗੀ ਜਾਂਦੀ। ਇੱਧਰ ਵੱਧ ਹਵਾ ਲੱਗਦੀ ਮੈਨੂੰ ਲੱਗਦਾ।
ਹੂੰ।
ਆਹ ਛੇਤੀ ਬੁੱਝ ਬਹੁਤ ਵਧੀਆ ਚੱਲ ਪਿਆ।
ਬੇਦਰੋਟ ਹੈ।
ਹੂੰ। ਚਲੋ ਜੀ।
ਇਹ ਆਪਣਾ ਕੱਟਾ ਕਾਹਲ ਕਰਦਾ ਹੈਗਾ, ਰਿੰਗੀ ਜਾਂਦਾ ਹੈ। ਛੱਡ ਦੇ, ਮੈਂ ਲਿਆਉਣੀ ਆ ਬਾਲਟੀ। ਲਓ ਜੀ, ਹੁਣ ਆਪਾਂ ਕੱਢਦੇ ਹਾਂ ਧਾਰਾਂ। ਉੱਥੇ ਹਨੇਰਾ ਸੀਗਾ, ਵੀਡੀਓ ਵਧੀਆ ਨਹੀਂ ਬਣ ਰਹੀ ਸੀ, ਵਧੀਆ ਨਹੀਂ ਬਣ ਰਹੀ ਸੀ। ਚਲੋ ਜੀ, ਇਹ ਜੀ ਵਧੀਆ ਬਣੀ ਹੈ। ਹੁਣ ਆਪਾਂ ਧਾਰ ਕੱਢਦੇ ਹਾਂ, ਕੱਟਾ ਛੱਡਤਾ ਹਰਮਨ ਡੈਡੀ ਨੇ। ਤੇ ਇਹ ਮੱਝ ਨਾ ਸਾਡੀ ਪਤਾ ਨਹੀਂ ਕਹੇ ਜਿਹੀ ਹੈਗੀ, ਸੁਨੇਹੀ ਲੱਗ ਜਾਂਦੀ ਹੈ ਰਿੰਗਣ। ਫਿਰ ਪਹਿਲਾਂ ਮਾਂ ਰਿੰਗੂ, ਫਿਰ ਪੁੱਤ ਰਿੰਗੂ, ਐਂ ਇਕੱਠੇ ਰਿੰਗਦੇ ਨੇ ਜਿੱਦ ਜਿੱਦ ਕੇ ਮਾਂ ਪੁੱਤ। ਉਹ ਦੇਖੋ, ਆਪਾਂ ਦੀਪਮਾਲਾ ਚਲਾਤੀ, ਬਹੁਤ ਸੋਹਣੀ ਲੱਗ ਰਹੀ ਹੈਗੀ। ਚਲੋ ਜੀ, ਹੁਣ ਤਾਂ ਆਪਾਂ ਧਾਰਾਂ ਕੱਢੀਏ, ਫਿਰ ਸੁੱਟਾਂਗੇ ਗੋਹਾ ਕੂੜਾ। ਲਓ ਜੀ, ਧਾਰਾਂ ਲੱਗ ਗਏ ਕੱਢਣ ਆਪਾਂ। ਸਾਡੀ ਮੱਝਾਂ ਨੂੰ ਇਹ ਆਦਤ ਹੈਗੀ, ਦੂਜੀ ਕੰਨੀ ਪਰੇ ਕਰਕੇ ਖੜ ਜਾਂਦੀ ਹੈ, ਤਾਂਹੀਓ ਫਿਰ ਉਹ ਬੂਥ ਜੇ ਮਾਰੀ ਜਾਂਦੀ ਰਹਿੰਦੀ। ਉਹਦੀ ਆਪਾਂ ਕੱਢ ਲਈ ਝੋਟੀ ਦੀ, ਕੱਢ ਲਈ ਤੇ ਉਹ ਛੋਟੇ ਵਾਲੀ ਝੋਟੀ ਆਪਣੀ ਸੂਣ ਵਾਲੀ ਸੀ, ਉਹਦੇ ਦਿਨ ਪੂਰੇ ਹੋਣਗੇ ਕੱਲ੍ਹ, ਉਹਦੇ 6 ਤਰੀਕ ਨੂੰ ਦਿਨ ਪੂਰੇ ਹੋ ਜਾਣਗੇ। ਸਾਰਾ ਸੂਟ ਤੇ ਠੰਡ ਵੀ ਹੋ ਗਈ। ਫਿਰ ਆਪਾਂ ਗੋਹਾ ਕੂੜਾ ਸੁੱਟਾਂਗੇ ਇਸ ਤੋਂ ਬਾਅਦ ਧਾਰਾਂ ਚੋ ਕੇ। ਹਨੇਰੇ ਹਨੇਰੇ ਕੰਮ ਨੂੰ ਬਹੁਤ ਜੀ ਕਰਦਾ ਵਾ, ਬਹੁਤ ਕੰਮ ਨਿਬੜਦਾ ਜੇ ਆਪਾਂ ਸੁਨੇਹਾ ਕਰੀਏ, ਦਿਨ ਚੜ੍ਹੇ ਤਾਂ ਫੁੱਲ ਜੇ ਜਾਂਦਾ ਵਾ। ਗੁਰੂ ਘਰ ਆਪਣੇ ਅਖੰਡ ਪਾਠ ਪ੍ਰਕਾਸ਼ ਹੋਇਆ ਹੋਇਆ ਸੀ, ਭੋਗ ਹੋਊਗਾ, ਵਾਜੇ ਦੀ ਆਵਾਜ਼ ਆ ਰਹੀ ਹੈ ਵਿੱਚ। ਬਾਬਾ ਪੜ੍ਹੀ ਜਾਂਦੇ। ਹਾਂਜੀ, ਇੱਥੇ ਟਾਈਮ ਹੋ ਗਿਆ ਸੀਗਾ 12 ਵਜੇ ਦਾ, 12, 12:30 ਦਾ ਹੀ ਟਾਈਮ ਹੋ ਗਿਆ ਸੀ। ਤੇ ਮੈਂ ਨਹਾਤੀ ਸੀ ਕੇਸੀ, ਲੇਟ ਬਹੁਤ ਹੋ ਗਈ ਸੀ ਮੈਂ, ਕਿਉਂਕਿ ਅੱਜ ਮੱਝਾਂ ਹੀ ਮੈਂ ਨਵ੍ਹਾਈਆਂ, ਬਾਕੀ ਟੂਟੀ ਲੇਟ ਆਈ, ਹਰਮਨ ਦੇ ਡੈਡੀ ਅੱਜ ਹੈ ਨਹੀਂ ਸੀ ਘਰੇ। ਤੇ ਫਿਰ ਮੱਝਾਂ ਵੀ ਮੈਂ ਨਵ੍ਹਾਈਆਂ, ਆਪਾਂ ਕੱਲ੍ਹ ਵੀ ਮੱਝਾਂ ਨਵ੍ਹਾਈਆਂ ਨਹੀਂ ਸੀਗੀਆਂ, ਤੇ ਅੱਜ ਤਾਂ ਜ਼ਰੂਰ ਨਵ੍ਹਾਉਣੀਆਂ ਸੀ। ਫਿਰ ਤੀਸਰੇ ਦਿਨ ਤਾਂ ਜ਼ਿਆਦਾ ਮੱਝਾਂ ਲਿਬੜ ਜਾਂਦੀਆਂ ਨੇ, ਬਾਕੀ ਫਰਸ਼ ਬਾਹਲਾ ਖਰਾਬ ਹੋ ਜਾਂਦਾ, ਫਿਰ ਫਰਸ਼ ਧੋਤਾ ਜਾਂਦਾ ਨਾਲੇ। ਤੇ 12:30 ਹੋ ਗਏ ਸੀਗੇ ਮੈਨੂੰ ਸਿਰ ਨਹਾਉਣ ਨੂੰ, ਤੇ ਹੁਣ ਤਾਂ ਠੰਡ ਹੋ ਗਈ। ਅੱਜ ਵੈਸੇ ਹਵਾ ਬਹੁਤ ਚੱਲ ਰਹੀ ਸੀਗੀ, ਕੱਲ੍ਹ ਮੀਂਹ ਵੀ ਪਿਆ ਆਪਣੇ, ਤੇ ਸਿਰ ਨਹਾ ਕੇ ਤਾਂ ਐਂ ਲੱਗਦਾ ਸੀ ਵੀ ਧੁੱਪੇ ਬੈਠ ਜਾਈਏ, ਨਹੀਂ ਫਿਰ ਵਾਲ ਜੇ ਗਿੱਲਿਆਂ ਨਾਲ ਨਾ ਤੇ ਕੱਪੜੇ ਗਿੱਲੇ ਹੋ ਕੇ ਠੰਡ ਜਿਹੀ ਲੱਗਦੀ ਰਹਿੰਦੀ ਹੈ।
ਤੇ ਆਪਾਂ ਕੱਪੜੇ ਹੁਣ ਕੱਢ ਲਏ ਗੇ ਸਿੰਥੈਟਿਕ ਜੇ ਲਾਈਨਿੰਗ ਵਾਲੇ ਸੂਟ। ਇਹ ਮੇਰੇ ਕੋਲ ਤਿੰਨ ਚਾਰ ਸੂਟ ਪਏ ਸੀਗੇ। ਥੋੜ੍ਹਾ ਜਿਹਾ ਰਿਵਾਜ ਜਦੋਂ ਆਊਟ ਹੋ ਜਾਂਦਾ ਹੈ ਨਾ, ਫਿਰ ਬਾਹਰ ਅੰਦਰ ਜਾਂਦੇ ਹਾਂ, ਪਾਏ ਵਧੀਆ ਨਹੀਂ ਲੱਗਦੇ। ਤੇ ਮੈਂ ਸਾਰੇ ਇਸ ਤਰ੍ਹਾਂ ਹੀ ਹੰਢਾ ਲੈਂਦੀ ਹੁੰਦੀ ਹਾਂ। ਚਲੋ ਹਜੇ ਮਹੀਨਾ ਡੇਢ ਮਹੀਨਾ ਪੈ ਜਾਣਗੇ, ਹੰਢ ਜਾਣਗੇ ਤੇ ਉਸ ਤੋਂ ਬਾਅਦ ਫਿਰ ਜ਼ਿਆਦਾ ਮੋਟਿਆਂ ਦੀ ਰੁੱਤ ਆ ਜੂਗੀ। ਤੇ ਚਲੋ ਇਹ ਹੰਢ ਜਾਣਗੇ ਬਹਾਨੇ ਨਾਲ ਵੀ ਤਿੰਨ ਸੂਟ ਲਾ ਲਏ ਮੈਂ ਹੁਣ ਇਹ ਲਾਈਨਿੰਗ ਵਾਲੇ। ਆਪਾਂ ਫਿਰ ਹੋਰ ਸਿਲਾਈ ਕਰਾ ਕਰਾ ਕੇ ਰੱਖ ਦਿੰਦੇ ਆਂਗੇ, ਫਿਰ ਵਾਲ ਇਕੱਠੇ ਹੋ ਜਾਂਦੇ, ਫਿਰ ਜ਼ਿਆਦਾ ਰਿਵਾਜ ਜਦੋਂ ਲੰਘ ਜਾਂਦਾ ਹੈ ਨਾ, ਫਿਰ ਉਦੋਂ ਭੈੜੇ ਲੱਗਦੇ ਪਾਏ। ਇਹ ਸੂਟ ਮੇਰਾ ਜੋਰਜੱਟ ਦਾ ਤੇ ਇਹਦਾ ਹਜੇ ਹੈਗਾ ਰਿਵਾਜ। ਤੇ ਦੋ ਮੈਂ ਸਿਲਕ ਦੇ ਲਾ ਲਏ ਘਰੇ ਤੇ ਤਿੰਨ ਸੂਟ ਆਪਾਂ ਹੋਰ ਕੱਢ ਲਏ। ਤੇ ਕੁਛ ਇਹ ਮੈਂ ਕੁਛ ਤਾਂ ਪਤਾ ਨਹੀਂ ਭਾਰੀ ਹੋ ਗਈ ਥੋੜ੍ਹੀ, ਸੈੱਟ ਕਰ ਕਰਕੇ ਪਾਏ ਨੇ ਸਾਰੇ। ਸਾਰੇ ਕੱਪੜੇ ਭੀੜੇ ਹੋ ਗਏ। ਲਓ ਜੀ, ਟਾਈਮ ਹੋ ਗਿਆ 1:45 ਦਾ, 1:45 ਤੋਂ ਉੱਤੇ ਹੀ ਹੋ ਗਿਆ ਬਸ। 8-9 ਮਿੰਟ ਰਹਿ ਗਏ 2 ਵੱਜਣ 'ਚ। ਆਪਾਂ ਧਰੀ ਹੈਗੀ ਦੁਪਹਿਰ ਵਾਲੀ ਚਾਹ। ਮੈਂ ਸਿਰ ਨਹਾਤੀ ਸੀਗੀ, ਸਿਰ ਨਹਾ ਕੇ ਨਾ ਮੈਂ ਪੈ ਗਈ, ਨੀਂਦ ਤਾਂ ਅੱਖ ਤਾਂ ਲੱਗੀ ਨਹੀਂ, ਅੱਜ ਠੰਡ ਜਿਹੀ ਹੈਗੀ। ਅੱਜ ਆਪਣੇ ਹਵਾ ਜੀ ਬਹੁਤ ਲੱਗੀ ਜਾਂਦੀ ਆ। ਲੋਈ ਜਿਹੀ ਲੈ ਕੇ ਪਈ ਸੀ, ਅੱਖ ਜਿਹੀ ਤਾਂ ਲੱਗੀ ਨਹੀਂ। 10 ਮਿੰਟ ਫੋਨ ਜਿਹਾ ਦੇਖੀ ਗਈ ਬਸ। ਇੰਨੇ ਜੋਤ ਆ ਗਿਆ। ਇਹ ਖੇਤ ਗਏ ਹੋਏ ਸੀਗੇ, ਥੋੜ੍ਹੀ ਜਿਹੀ ਆਪਣੀ ਕੱਲ੍ਹ ਜੀਰੀ ਰਹਿ ਗਈ ਸੀ ਨਾ ਵੱਢਣ ਵਾਲੀ। ਹਰਮਨ, ਆਵਾਜ਼ ਘੱਟ ਕਰ। ਆਪਾਂ ਦੱਸਿਆ ਸੀਗਾ ਪਿਛਲੇ ਵਲੌਗ 'ਚ, ਮੀਂਹ ਆ ਗਿਆ ਸੀਗਾ ਤੇ ਇੱਕ ਜੀ ਟਰਾਲੀ ਭਰੀ ਸੀ, ਇੱਕ ਰਹਿ ਗਈ ਸੀ ਭਰਨ ਵਾਲੀ, ਉਹ ਭਰ ਕੇ ਲਿਆਏ ਨੇਗੇ। ਪਤਾ ਨਹੀਂ ਕਿੱਧਰ ਕਰਤਾ ਚਮਚਾ ਜਿਹਾ। ਤੇ ਜੋਤ ਤਾਂ ਫਿਰ ਇੱਕਦਮ ਹੀ ਲੱਗ ਜਾਂਦਾ, ਚਾਹ ਧਰ ਲੈ, ਚਾਹ ਧਰ ਲੈ। 10 ਕੁ ਮਿੰਟ ਮਸਾਂ ਖੜਾਇਆ ਮੈਂ, 10 ਕੁ ਮਿੰਟ ਹੋਰ ਖੜ ਜਾ।
ਨਹੀਂ ਹੋਈ ਹਜੇ। ਹੋ ਗਈ।
ਹੈਂ?
ਬਸ।
ਬਣੀ ਜਾਂਦੀ, ਬਣੀ ਜਾਂਦੀ। ਮੈਂ ਪਹਿਲਾਂ ਵੀਡੀਓ 'ਚ ਕਹੀ ਜਾਂਦੀ ਮੈਂ ਜੋਤ ਤਾਂ ਇੱਕਦਮ ਲੱਗ ਜਾਂਦਾ ਸਾਡਾ ਭਾਈ ਚਾਹ ਨੂੰ, ਚਾਹ ਕਰ ਲਓ, ਚਾਹ ਕਰ ਲਓ। ਹੱਸਦਾ ਹੈਗਾ, ਵੀਡੀਓ ਬਣੀ ਜਾਂਦੀ। ਬੋਲਦਾ ਆਉਂਦਾ ਸੀ ਨਹੀਂ ਵੀ ਚਾਹ ਧਰੀ ਨਹੀਂ ਹਜੇ। ਜਿੱਦੇ ਸਕੂਲੋਂ ਆਉਣਾ ਹੁੰਦਾ 3 ਵਜੇ, ਉਦੋਂ ਵੀ 3 ਵਜੇ ਹੀ ਪੀਣਾ।
ਫਿਰ ਉਦੋਂ ਗੱਲ
ਉਦੋਂ ਗੱਲ ਹੋਰ ਹੁੰਦੀ ਹੈ ਕਹਿੰਦਾ। ਲੜਦੇ ਨਹੀਂ ਹੁੰਦੇ, ਬਾਹਲਾ ਲੜਦੇ ਨੇ ਦੋਨੇ। ਕੋਈ ਨਹੀਂ ਉਹ ਕਰਦੇ ਹੁੰਦੇ ਤੰਗ ਕੁੜੀਆਂ ਨੂੰ।
ਉਹ ਗੇਮ ਨਹੀਂ ਖੇਡਦੇ ਤੇ ਥਾਪੜਾ ਆ ਜਾ।
ਉਹ ਤਾਂ ਕੰਮ ਕਰਨ ਤੇ ਵਿਹਲਾ ਗਾ।
ਆਇਆ ਮੈਂ ਤੇਰੇ ਦੋ
ਮੈਂ ਨਾ ਹੁਣ ਦੁਪਹਿਰੇ ਵੀ ਸ਼ਾਲ ਲੈ ਲਿਆ। ਆਪਣੇ ਘਰ ਇਸ ਲੋਟ ਪਾਇਆ ਹੈਗਾ ਨਾ, ਦੂਸਰੇ ਲੋਟ ਵੀ ਇੱਧਰ ਨਾ ਆਪਣੇ ਧੁੱਪ ਨਹੀਂ ਆਉਂਦੀ ਹੈਗੀ, ਠੰਡ ਬਹੁਤ ਜ਼ਿਆਦਾ ਲੱਗਦੀ ਹੈਗੀ। ਗਰਮੀ 'ਚ ਵੈਸੇ ਮੌਜ ਹੁੰਦੀ ਹੈ। ਹਟ ਜਾ ਨੀ। ਜੋ ਤਾਂ ਮੈਂ ਤੇਰੇ ਲਾਊਂ ਛਿੱਤਰ ਫੇਰ। ਉਹ ਖਿੰਡ ਗਈਆਂ ਸਿੱਪੀਆਂ ਉਹਦੀਆਂ ਸਾਰੀਆਂ।
ਹੁਣ ਨਾ ਛੇੜੀ, ਸਾਰੀ ਸਿੱਪੀਆਂ ਡੋਲਤੀਆਂ। ਆਪਣੀ ਵੀਡੀਓ ਅੱਧ ਵਿੱਚ ਬੰਦ ਹੋ ਗਈ। ਲੜ ਪਏ ਸੀਗੇ ਹਰਮਨ ਤੇ ਜੋਤ। ਬੀਚ ਖੜ ਗਿਆ ਜਾ ਕੇ ਰੋੜਾ ਚੱਕ ਕੇ। ਉਹਦੇ ਨਾਲ ਹਰਮਨ ਕਢਾਈ ਕਰੀ ਜਾਂਦੀ ਸੀ, ਉਦੋਂ ਸਾਰੀ ਸਿੱਪੀਆਂ ਕੌਲੀ ਰੋੜ ਗਿਆ। ਚਾਹ ਵੀ ਉੱਬਲ ਗਈ।
ਆ ਗਈ ਹਰਮਨ।
ਡੰਡਾ ਲੈ ਕੇ ਗਈ ਫਿਰ ਮੈਂ। ਬਹੁਤ ਤੰਗ ਕਰਦਾ ਇਹ ਘਰੇ ਰਹਿ ਕੇ। ਆਪਣੀ ਗੱਲ ਅੱਧੋ ਚ ਰਹਿ ਗਈ ਸੀ। ਆਪਣੇ ਨਾ ਘਰੇ ਠੰਡ ਬਹੁਤ ਲੱਗਦੀ ਹੈ। ਹਜੇ ਵੀ ਨਹੀਂ ਹਟਦਾ ਤੂੰ। ਤੇ ਧੁੱਪ ਨਹੀਂ ਆਉਂਦੀ ਆਪਣੇ ਬਿਲਕੁਲ ਵੀ, ਤਾਂ ਕਰਕੇ ਕੁਛ ਅੱਜ ਹਵਾ ਚੱਲੀ ਜਾਂਦੀ ਹੈ ਕੱਲ੍ਹ ਦੀ। ਮੈਂ ਨਾ ਹੁਣ ਉੱਠ ਕੇ ਜੇ ਸ਼ਾਲ ਲੈ ਲਿਆ, ਠੰਡ ਜਿਹੀ ਲੱਗੀ ਕੁਛ, ਕੇਸੀ ਨਹਾਤੇ ਕਰਕੇ ਠੰਡ ਲੱਗਦੀ ਹੈ। ਚਾਹ ਬਾਹਰ ਨੂੰ ਆਉਂਦੀ ਹੈ ਗੁੜ ਕਰਕੇ, ਨੰਗੀ ਕਰਕੇ ਚਾਹ ਬਾਲਣੀ ਪੈਂਦੀ ਹੈ। ਡੰਡਾ ਚੱਕਿਆ ਸੀਗਾ, ਫੇਰ ਟਿਕਿਆ ਗਾ।